ਤੁਸੀਂ ਦੇਖ ਰਹੇ ਹੋ ਚੌਵੀ Punjab News. ਬਠਿੰਡਾ ਦੇ ਇੱਕ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਮਾਮਲਾ ਦਰਅਸਲ ਬਠਿੰਡਾ ਦੇ ਧੋਬੀਵਣ ਬਸਤੀ ਸੜਕ ਦੇ ਉੱਪਰ ਇੱਕ ਗੈਸ ਚੁੱਲ੍ਹੇ ਦੀ ਰਿਪੇਅਰ ਦੇ ਕੰਮ ਕਰਨ ਵਾਲੇ ਦੁਕਾਨਦਾਰ ਦੀ ਦੁਕਾਨ ਵਿੱਚ ਦੋ ਸਿਲੰਡਰਾਂ ਦੇ ਇਕੱਠੇ ਫਟਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਲੋਕਾਂ ਵਿੱਚ ਹੜਕੰਪ ਮਚ ਗਈ। ਸਥਾਨਕ ਲੋਕਾਂ ਵੱਲੋਂ ਫਾਇਰ ਨੂੰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ, ਜਿੱਥੇ ਕਿ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੇ ਤੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਮ ਲੋਕ ਵੀ ਉੱਥੇ ਖੜੇ ਨਜ਼ਰ ਆ ਰਹੇ ਹਨ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਸਥਾਨਕ ਲੋਕਾਂ ਵੱਲੋਂ ਜਾਣਕਾਰੀ ਸਾਂਝਾ ਕਰਨ ਦੱਸਿਆ ਕਿ ਇਹ ਦੌਰਾਨ ਦੋ ਸਿਲੰਡਰ ਫਟਣ ਦੇ ਕਾਰਨ ਧਮਾਕਾ ਹੋਇਆ, ਜਿਸ ਦੇ ਵਿੱਚ ਕਿ ਦੱਸਿਆ ਗਿਆ ਕਿ ਇਹ ਦੁਕਾਨਦਾਰ ਗੈਸ ਚੁੱਲ੍ਹੇ ਰਿਪੇਅਰ ਦਾ ਇਲਾਵਾ ਗੈਸ ਰਿਫਿਲਿੰਗ ਦਾ ਵੀ ਕੰਮ ਕਰਦਾ ਹੈ, ਜੋ ਕਿ ਦੂਜੇ ਸਿਲੰਡਰਾਂ ਨੂੰ ਆਮ ਸਿਲੰਡਰਾਂ ਤੋਂ ਭਰਿਆ ਜਾਂਦਾ ਹੈ। ਸਦ ਕਾਰਨ ਇਹ ਧਮਾਕਾ ਹੋਇਆ। ਦੁਕਾਨ ਦੇ ਹੋਰ ਵੀ ਸਿਲੰਡਰ ਮੌਜੂਦ ਸਨ, ਪਰ ਬਚਾਅ ਰਹਿ ਗਿਆ, ਜਿਸ ਦੇ ਨਾਲ ਕਿ ਕੋਈ ਵੱਡਾ ਹਾਦਸਾ ਹੋਣੋਂ ਨਹੀਂ ਬਚਾਅ ਹੋ ਗਿਆ, ਪਰ ਉਸ ਦੁਕਾਨ ਦਾ ਤਾਂ ਕਾਫੀ ਭਾਰੀ ਨੁਕਸਾਨ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਿਲੰਡਰ ਆ ਰਹੇ ਹਨ ਨਜ਼ਰ, ਜਿਨ੍ਹਾਂ ਦੇ ਵਿੱਚ ਰੀਫਲ ਕਰਦੇ ਦ੍ਰਿਸ਼ ਦਿਖਾਏ ਜਾ ਰਹੇ ਹਨ, ਜਿੱਥੇ ਕਿ ਅੱਗ ਦੇ ਨਾਲ ਕਾਫੀ ਨੁਕਸਾਨ ਹੋਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਆਮ ਕਿਹਾ ਜਾਂਦਾ ਹੈ ਕਿ ਨਿਗਾਹ ਘਟੀ ਤੇ ਦੁਰਘਟਨਾ ਘਟੀ। ਜਦੋਂ ਵੀ ਕੋਈ ਹਾਦਸਾ ਹੋਣਾ ਹੁੰਦਾ, ਕੋਈ ਪਤਾ ਨਹੀਂ ਲੱਗਦਾ। ਇਸ ਦੇ ਦੇਖ ਸਕਦੇ ਹੋ ਤਸਵੀਰਾਂ ਵਿੱਚ ਦੁਕਾਨ ਜਲ ਕੇ ਸੁਆਹ ਹੋ ਚੁੱਕੀ ਹੈ, ਜਿੱਥੇ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸਥਾਨਕ ਵਾਸੀ।
ਧਮਾਕਾ ਹੋਇਆ ਸੀਗਾ?
ਬਾਹਲੀ ਤੇਜ਼ ਹੋਇਆ ਵੀਰੇ, ਮੈਂ ਤਾਂ ਅੰਦਰ ਪਿਆ ਹੋਇਆ ਸੀ ਤੇ ਟੀਵੀ ਦੇਖੀ ਜਾਂਦਾ ਸੀ, ਇੱਕੋ ਦਮ ਧਮਾਕਾ ਹੋਇਆ ਬਹੁਤ।
ਕਿੰਨੇ ਕੁ ਸਿਲੰਡਰ ਫਟੇ ਗਏ?
ਤਿੰਨ ਕਹਿੰਦੇ ਆ, ਤਿੰਨ ਫਟੇ ਆ। ਤੇ ਪਹਿਲਾ ਪ- ਧਮਾਕਾ ਹੋਇਆ ਜਦੋਂ ਮੈਂ ਘਰੇ ਪਿਆ ਸੀਗਾ।
ਕੀ ਕਰ ਕੀ ਰਹੇ ਸੀ ਇਹ, ਪਤਾ ਕੋਈ?
ਇਹ ਮੈਨੂੰ ਲੱਗਦਾ ਗੈਸ ਪਾ ਰਹੇ ਸੀ ਕਿਸੇ।
ਗੈਸ ਪਾ ਰਹੇ ਸੀ?
ਹਾਂ, ਕੋਈ ਬੰਦਾ ਲੈਣ ਆਇਆ ਸੀ ਗੈਸ।
ਹਾਂ।
ਤੇ ਗੈਸ ਦੇ ਰਹੇ ਸੀਗੇ ਉਹਨਾਂ ਨੂੰ, ਤਾਂ ਕਰਕੇ ਇੱਕੋ ਦਮ ਬਲਾਸਟ ਹੋਇਆ।
ਹਾਂਜੀ, ਕੀ ਨਾਮ ਕੀ ਹੈ?
ਮੇਰਾ ਨਾਮ ਵਿਕਰਮ ਕੁਮਾਰ ਹੈ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਇੱਥੇ ਸਿਲੰਡਰ 'ਚ ਅੱਗ ਲੱਗੀ ਹੋਈ ਸੀਗੇ ਜੀ, ਤੇ ਸਿਲੰਡਰ ਫਾਟ ਕੇ ਉਹਦੇ- ਉਹਨਾਂ ਦੇ ਘਰ ਦੇ ਮੂਹਰੇ ਜਾ ਕੇ ਵੱਜਿਆ ਇੱਥੇ ਜੀ।
ਕਾਰਨ ਕਾਰਨ ਕੀ ਹੈਗਾ?
ਅੱਗ ਲੱਗਣ ਨਾਲ।
ਨਹੀਂ, ਮਤਲਬ ਢਿੱਡ ਦਾ ਅਮ, ਅ,
ਢਿੱਡ ਵੀ, ਪੈਰ ਇੱਥੇ ਵੀ ਵੱਜਿਆ ਤਾਂ ਪ੍ਰਾਈਵੇਟ ਪਾਰਟ ਤੇ ਵੀ ਵੱਜਿਆ ਜੀ।
ਹਾਂ, ਤੁਸੀਂ ਤੁਸੀਂ
ਉਹ ਮੁੰਡਾ ਕਿਵੇਂ ਆ, ਉਹ ਕਿਵੇਂ?
ਹੁਣ ਅਸੀਂ ਦਿਓਲ ਦੇ ਐਡਮਿਟ ਕਰਾਇਆ ਜੀ।
ਹਾਂ।
ਦਿਓਲ ਹਸਪੀਟਲ।
ਕਿੰਨੀ ਕੀ ਉਮਰ ਕਿੰਨੀ ਕੀ ਹੈ ਉਹਦੀ?
ਉਹਦੀ ਹੈਗੀ ਹੈ ਜੀ
ਪੱਚੀ ਛੱਬੀ ਸਾਲ ਦਾ ਤਾਂ ਹੈ।
ਤੀਹ ਕੁ ਸਾਲ ਦਾ ਤਾਂ ਹੈਗਾ।
ਦੀ ਉਮਰ ਹੈਗੀ।
ਲੈ ਕੇ ਕੌਣ ਗਿਆ ਉਹਨੂੰ ਉੱਥੇ?
ਅਸੀਂ ਲੈ ਕੇ ਗਏ ਹਾਂ ਜੀ।
ਅੱਛਾ, ਸੰਸਥਾ ਦੇ ਕੋਈ ਨਹੀਂ ਆਇਆ ਕੋਈ?
ਸੰਸਥਾ ਦਾ ਕੋਈ ਨਹੀਂ।
ਪ੍ਰਸ਼ਾਸਨ ਵੀ ਨਹੀਂ?
ਮੁੰਡਾ ਕਿਵੇਂ ਆ ਹੁਣ, ਹਾਲਤ ਖਤਰੇ 'ਚ ਹੈ?
ਅਜੇ ਨਾ ਹੁਣ ਚ ਜੀ ਟਾਂਕਾ ਉਂਕਾ ਲਗਾ ਰਹੇ ਵੈਸੇ ਡਾਕਟਰ ਆਏ ਨਹੀਂ ਸੀ, ਮਤਲਬ ਅਸੀਂ ਉੱਥੇ ਐਡਮਿਟ ਕਰਕੇ ਆ ਗਏ।
ਕਿਹੜੇ ਹਸਪੀਟਲ ਚ ਨੇ, ਦੱਸ?
ਦਿਓਲ ਦੇ ਲੈ ਕੇ ਗਏ ਆ ਜੀ।
ਦਿਓਲ, ਡਾਕਟਰ ਦਿਓਲ ਦੇ।
ਇਹਨਾਂ ਦਾ ਹੀ ਮੁੰਡਾ ਹੈਗਾ ਉਹ?
ਮੁੰਡਾ ਇਹਨਾਂ ਦਾ ਕਹਿੰਦੇ, ਪੰਜਾਬੀਆਂ ਦਾ ਮੁੰਡਾ ਜੀ, ਇੱਥੇ ਹੀ ਹੈ।
ਅੱਛਾ, ਕ- ਜਿਹਦੇ ਜਾ ਕੇ ਜਦੋਂ ਫਟਿਆ ਘਰ ਦੇ ਵਿੱਚ ਕੋਈ ਬਾਹਰ ਖੜਾ ਸੀ?
ਗੇਟ ਦੇ
ਨਹੀਂ, ਸ- ਪਟਿਆ ਇੱਥੇ ਹੈ, ਉਹਨਾਂ ਦੇ ਘਰ ਕੋਲੇ ਜਾ ਕੇ ਡਿੱਗਿਆ
ਉਹ ਘਰ ਬਹੁਤ ਕਾਫੀ ਦੂਰ ਹੈ ਘਰ ਉਹਨਾਂ ਦਾ।
ਅੱਛਾ, ਇੱਕ ਉਹ ਇੱਕ ਕਿਲੋਮੀਟਰ ਤੱਕ।
ਉਨੀ ਦੂਰ ਕੱਚੇ ਹਾਂ ਹਾਂ।
ਉਹ ਸਿਲੰਡਰ ਦਾ ਪਾਰਟ ਵੀ ਪਿਆ ਜੋ ਡਿੱਗ- ਡਿੱਗਿਆ।
ਕਿੱਥੇ ਪਿਆ?
ਉੱਥੇ ਉਹਨਾਂ ਦੇ ਬਾਹਰ ਚ ਹੀ ਪਿਆ।
ਚਲੋ ਆਇਓ ਦਿਖਾ।
ਨਾਲ ਬੀੜੀ ਲਾਈ ਖੜਾ ਸੀਗਾ ਉਹ, ਤੇ ਬੀੜੀ ਲਾਈ ਖੜਾ ਸੀ, ਗੈਸ ਉਹ ਅੰਦਰ ਫੈਲੀ ਪਈ ਸੀਗੀ ਤੇ ਉਹਦੇ ਕਰਕੇ ਅੱਗ ਪ- ਅੱਗ ਫੜ ਲਈ, ਅੱਗ ਫੜ ਲਈ ਤੇ ਉਹ ਜਿਹੜਾ ਸੀਗਾ ਗੈਸ ਪਾਉਣ ਵਾਲਾ, ਪਲਟੀ ਮਾਰਨ ਵਾਲਾ ਦੁਕਾਨਦਾਰ, ਉਹ ਕਹਿੰਦੇ ਭੱਜ ਲਿਆ ਤੇ ਉਹ ਹੋਰਾਂ ਨੇ ਪਾਣੀ ਪਾਤਾ ਵੀ ਬੁੱਝ ਜੂਗੀ, ਤੇ ਬਸ ਫਿਰ ਜਿਹੜੇ ਪੰਜ ਸੱਤ ਸਿਲੰਡਰ ਸੀ, ਧਮਾਕਾ ਹੋ ਗਿਆ, ਉਹਦਾ ਨਾਲ ਅੱਗ ਲੱਗ ਗਈ।
ਕਾਰਨ ਬੀੜੀ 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 ਸਿਲੰਡਰ ਕਿੰਨਾ ਕੁ ਵੱਡਾ ਸੀਗਾ ਜੀ?
ਬੀੜੀ ਬੀੜੀ ਦਾ ਕਾਰਨ ਬਸ। ਸਿਲੰਡਰ ਵੱਡੇ ਸੀ ਮੈਨੂੰ ਲੱਗਦਾ।
ਤੇ ਸੱਟਾਂ ਵੀ ਲੱਗੀਆਂ ਦੱਸਿਆ ਜਾ ਰਿਹਾ?
ਸੱਤਾ, ਹਾਂ, ਇੱਕ ਮੁੰਡਾ ਹੈ, ਉਹਨੂੰ ਲੈ ਕੇ ਗਏ ਨੇ, ਸੱਤਾ ਸੱਤਾ ਉਹਦਾ ਮੁੰਡਾ ਹੈ ਸੁਖਚੈਨ, ਉਹਨੂੰ
ਕਿੰਨੀ ਕਿੰਨੀ ਕੁ ਸੱਟ ਲੱਗੀ ਹੈ?
ਕਿੰਨੇ ਬੰਦੇ ਜ਼ਖਮੀ ਹੈ ਜੀ?
ਉਹ ਇੱਕ ਇਹਦੇ ਪੇਟ ਚੋਂ ਨਿਕਲ, ਇੱਥੋਂ ਪੇਟ ਚੋਂ ਨਿਕਲ ਕੇ ਐ ਨਿਕਲ ਗਿਆ।
ਇੱਕ ਮਿੰਟ।
ਲਗਾਤਾਰ ਆਈਆਂ ਜਾ ਰਹੀਆਂ ਤੇ ਹੁਣ ਤੱਕ ਅੱਗ ਤੇ ਜਿਹੜਾ ਕਾਬੂ ਪੈ ਗਿਆ। ਮੰਡੀਕਰਨ ਬੋਰਡ ਦੀ ਗੱਡੀ ਆਈ ਆ, ਫਾਇਰ ਬ੍ਰਿਗੇਡ ਦੀ ਤੇ ਥਰਮਲ ਦੀ, ਪਰ ਇਸ ਧਮਾਕੇ ਨਾਲ ਇੱਕ ਵਾਰੀ ਸਾਰਾ ਇਲਾਕਾ ਜਿਹੜਾ ਹਿੱਲ ਗਿਆ ਸੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਅਜੇ ਸ਼ਰਮਾ।
ਕੀ ਗੱਲ ਕੀ ਹੋਈ ਹੈ ਸਾਰੀ?
ਉਹ ਗੈਸ ਚੁੱਲ੍ਹੇ ਰਿਪੇਅਰ ਦਾ ਕੰਮ ਕਰਦੇ ਸੀ ਜੀ।
ਹਾਂ।
ਉਹਦੇ 'ਚ ਕੋਈ ਗੈਸ ਸਿਲੰਡਰ ਹੋਊਗਾ, ਉਹ ਸਪਾਰਕ ਹੋ ਗਈ, ਬਲਾਸਟ ਹੋ ਗਿਆ ਜੀ।
ਹੂੰ, ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਨੁਕਸਾਨ ਇਹਨਾਂ ਦੀ ਆਪਦੀ ਦੁਕਾਨ ਦਾ ਹੋਇਆ ਜੀ, ਹੋਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਧਮਾਕਾ ਕਿੰਨਾ ਕੁ ਸੀਗਾ?
ਧਮਾਕਾ ਬਹੁਤ ਜ਼ੋਰਦਾਰ ਸੀ ਜੀ, ਸਿਲੰਡਰ ਫਟਿਆ।
ਕਿੰਨੀਆਂ ਗੱਡੀਆਂ ਆ ਗਈਆਂ ਇੱਥੇ ਹੁਣ?
ਗੱਡੀਆਂ ਦੋ ਆਈਆਂ ਜੀ ਫਾਇਰ ਬ੍ਰਿਗੇਡ ਦੀਆਂ।
ਨੁਕਸਾਨ ਅ, ਤਾਂ ਹੋਇਆ ਹੈ, ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਸੱਟਾ ਸੁੱਟਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਜੀ।
ਹੂੰ ਵੱਡੇ ਸਿਲੰਡਰ ਸੀ ਇਹਨਾਂ ਕੋਲ?
ਇਹਨਾਂ ਦੀ ਆਪ ਹਾਂ, ਵੱਡਾ ਸਿਲੰਡਰ ਸੀ ਚੌਦਾਂ ਕਿਲੋ ਵਾਲਾ, ਜੋ ਆਪਣਾ ਘਰੇਲੂ ਹੁੰਦਾ ਡੋਮੈਸਟਿਕ ਜੀ, ਉਹ ਫਟਿਆ।
ਉਹ ਫਟਿਆ ਹੈਗਾ?
ਕਨਫਰਮ ਨਹੀਂ, ਵੀ ਸੁਣਨ ਚ ਆਇਆ ਵੀ ਉਹ ਵੀ ਫਟਿਆ।
ਦੇਖਦੇ ਹਾਂ ਆਪਾਂ।
ਅਤੇ ਸੁਣੀਏ ਗੱਲ।
ਦੱਸੋ, ਤੁਹਾਡੀ ਕਾਹ ਦੁਕਾਨ ਸੀ ਇਹ?
ਇਹ ਡੈਡੀ ਕੰਮ ਕਰਦੇ ਸੀ, ਗੈਸ ਰਿਪੇਅਰਿੰਗ ਦਾ ਕੰਮ ਕਰਦੇ ਸੀਗੇ ਜੀ।
ਗੈਸ
ਗੈਸ ਅਸੀਂ ਚੁੱਲ੍ਹੇ ਰਿਪੇਅਰਿੰਗ ਦਾ ਕੰਮ ਕਰਦੇ ਸੀਗੇ।
ਗੈਸ ਚੁੱਲ੍ਹੇ ਰਿਪੇਅਰਿੰਗ ਦਾ ਜੀ।
ਤੇ ਗੈਸ ਭਰਦੇ ਵੀ ਸੀ?
ਕਈ ਵਾਰ ਉਹ ਕੋਈ ਮਾੜਾ ਮੋਟਾ ਭਰਦੇ ਆ, ਉਹਨਾਂ ਨੀਗਾ ਵੀ।
ਹਾਂ, ਤੇ ਕਿਸ ਤਰ੍ਹਾਂ ਫਿਰ ਅੱਗ ਕਿਸ ਤਰ੍ਹਾਂ ਲੱਗੀ ਇਹ?
ਹਾਂਜੀ, ਇਹ ਇਹਨਾਂ ਨਹੀਂ ਪਤਾ ਜੀ। ਮੈਂ ਨਾਲ ਵਾਲੀ ਦੁਕਾਨ ਤੇ ਕੰਮ, ਮੇਰੀ ਕਟਿੰਗ ਦੀ ਦੁਕਾਨ, ਮੇਰੀ ਕਟਿੰਗ ਵਾਲੀ ਦੁਕਾਨ ਹੈ, ਮੈਂ ਨਾਲ ਕੰਮ ਕਰਦਾ ਸੀਗਾ।
ਦੁਕਾਨ ਬੰਦ ਸੀ।
ਹਾਂ,
ਉਹ ਇਹਨਾਂ ਨਹੀਂ ਪਤਾ ਵੀ ਕਿ ਲੱਗੀ ਕਿਵੇਂ ਜੀ। ਇਹ ਡੈਡੀ ਨੂੰ
ਗੈਸ ਗੈਸ ਕੱਢਦੇ ਸਮੇਂ ਲੱਗੀ ਜਾਂ ਕੋਈ ਹੋਰ ਹੋਰ?
ਨਹੀਂ, ਉਹ ਕੋਈ ਇਸ਼ੂ ਕਰਕੇ ਲੱਗੀ ਆ, ਹੋਰ ਕੋਈ ਨਹੀਂ ਗਾ ਜੀ।
ਤੇ ਕੋਈ ਫਿਰ ਗੈਸ ਦੇ ਸਿਲੰਡਰ ਵੀ ਫਟੇ ਨੇ?
ਨਹੀਂ ਨਹੀਂ ਜੀ, ਕੋਈ ਇੱਕ ਦੋ ਛੋਟੇ ਸਿਲੰਡਰ ਦਾ ਨੁਕਸਾਨ ਹੋਇਆ, ਕੋਈ ਨੁਕਸਾਨ ਨਹੀਂ ਜੀ।
ਜਦੋਂ ਇਸ ਤਰ੍ਹਾਂ ਦਾ ਕੰਮ ਕਰਦੇ ਆ, ਫਾਇਰ ਸਿਲੰਡਰ ਵਗੈਰਾ ਨਹੀਂ ਰੱਖੇ ਜਾਂਦੇ ਤੁਹਾਡੇ ਕੋਲੇ?
ਨਹੀਂ ਜੀ, ਉਹ ਤਾਂ ਮਾੜਾ ਮੋਟਾ ਕੰਮ ਕਰਦੇ, ਇੰਨਾ ਕੰਮ ਨਹੀਂ ਕਰਦੇ ਜੀ। ਉਹ ਮਾੜਾ ਮੋਟਾ ਡੈਡੀ ਕੋਈ ਆ ਗਿਆ ਗੁਆਂਢ 'ਚ, ਕੋਈ ਮਾੜਾ ਮੋਟਾ ਰਿਪੇਅਰ ਕਰਤੀ, ਇਹਦਾ ਕੰਮ ਹੀ ਹੈ ਉਹ।
ਉਹ ਕਿਤਾ ਕੋਈ ਕੋਈ ਐਮਰਜੈਂਸੀ ਕੋਈ ਆ ਗਿਆ ਤਾਂ ਉਹਦੇ ਵਾਸਤੇ
ਹਾਂ, ਬਸ ਇਹ ਕੰਮ ਹੈ ਜੀ।
ਇਹ ਤਾਂ ਦੱਸਿਆ ਜਾ ਰਿਹਾ ਕਿ ਵੱਡੇ ਧਮਾਕੇ ਵੀ ਹੋਏ, ਸਿਲੰਡਰ ਵੀ ਫਟੇ ਹੈਗੇ ਆ।
ਕੰਮ ਕਰਦੇ ਤੇ ਊਂ ਨਹੀਂ ਕੰਮ ਕਰਦੇ ਕੋਈ।
ਨਹੀਂ, ਇੱਕ ਅੱਧਾ ਧਮਾਕਾ ਹੋਇਆ ਜੀ, ਹੋਰ ਕੋਈ ਇੰਨਾ ਨੀਗਾ ਬਈ। ਇੱਕ ਅੱਧਾ ਸਿਲੰਡਰ, ਹਾਂ ਇੱਕ, ਹਾਂ ਜੀ, ਇੱਕ ਦੋ ਹੋਏ ਆ, ਇੱਕ ਛੋਟੇ ਦਾ ਸਿਲੰਡਰ, ਇੱਕ ਵੱਡਾ ਹੋਊਗਾ ਜੀ, ਕੋਈ ਹੋਰ ਨਹੀਂ ਗਾ ਜੀ। ਹੋਰ ਕੋਈ ਜਾਨੀ ਨੁਕਸਾਨ ਨਹੀਂਗਾ, ਹੋਰ ਕੋਈ ਆਇਆ ਨਹੀਂਗਾ ਜੀ।
ਉਹ ਵੀ ਥੋੜੀ ਗੈਸ ਵਾਲੇ ਹੋਣਗੇ।
ਨਾਲ ਵਾਲੀ ਦੁਕਾਨ ਵੀ ਵਧੀਆ ਪਈ ਹੈ ਜੀ, ਮੇਰੇ ਨਾਲ ਵਾਲੀ ਦੁਕਾਨ ਹੈ, ਹੋਰ ਕੋਈ ਉਹ ਨਹੀਂਗਾ। ਮਾੜਾ ਮੋਟਾ ਕੋਈ ਲੱਕੜ ਸੀਗਾ, ਉਹਨੂੰ ਅੱਗ ਪਈ ਹੈ, ਹੋਰ ਕੋਈ ਬਾਹਲਾ ਨਹੀਂਗਾ ਜੀ।
ਵੈਸੇ ਜਿਹੜੀ ਜਿਹੜੀ ਤੁਹਾਡੀ ਦੁਕਾਨ ਸੀ ਤੁਹਾਡੇ ਡੈਡੀ ਦੀ, ਉਹ ਤਾਂ ਸਾਰੀ ਤਬਾਹ ਹੋ ਗਈ।
ਹਾਂਜੀ, ਉਹਨੂੰ ਅੱਗ ਲੱਗਣ ਕਰਕੇ ਉਹ ਲੱਕੜ ਦਾ ਸਮਾਨ ਸੀਗਾ ਮਾੜਾ ਮੋਟਾ ਜਿਹੜਾ ਕੋਈ ਸੀਗਾ।
ਛੱਤਾਂ ਛੁੱਤਾਂ ਵੀ ਉੱਡ ਗਈਆਂ ਧਮਾਕੇ ਨਾਲ।
ਨਹੀਂ ਨਹੀਂ, ਕੋਈ ਛੱਤ ਨਹੀਂ ਉੱਡੀ, ਛੱਤ ਸਹੀ ਹੈ ਜੀ, ਬਸ ਉਹ ਧੂੰਆਂ ਕਰਕੇ ਤਾਂ ਐਂ ਲੱਗਦਾ ਹੀ ਅੱਗ ਕਰਕੇ, ਹੋਰ ਕੋਈ ਆ ਜਾ ਨਹੀਂਗਾ।
ਧਮਾਕਾ ਤਾਂ ਹੋਇਆ ਨਾ, ਸਿਲੰਡਰ ਫਟਿਆ।
ਹਾਂਜੀ, ਉਹ ਜਿਹੜੀ ਚੀਜ਼ ਹੋਈ ਹੈ ਤਾਂ ਹੋਈ ਹੈ ਜੀ।
ਕੀ ਸ਼ਰਮਾ ਜੀ, ਕੀ ਕੀ ਨਾਮ ਹੈ ਜੀ?
ਗੁਰਦਿੱਤ ਸਿੰਘ।
ਦੱਸੋ, ਕਿੱਥੇ ਅੱਗ ਲੱਗੀ ਹੈ, ਕਿ ਕੀ ਮਾਮਲਾ ਹੈ ਜੀ ਇਹ?
ਇਹ ਧੋਬੀਆਂ ਨੇ ਇਹਦੇ ਵਿੱਚ ਲੱਗੀ ਅੱਗ, ਤੇ ਕੋਈ ਸਿਲੰਡਰਾਂ ਦੀ ਦੁਕਾਨ ਸੀ, ਛੋਟੇ ਇੱਕ ਸਿਲੰਡਰ ਵਗੈਰਾ ਪਤਾ ਨਹੀਂ ਭਰਦੇ ਹਜੇ ਕੋਈ ਪ੍ਰੋਪਰ ਪਤਾ ਨਹੀਂ ਲੱਗਿਆ। ਅੱਗ ਬੁਝਾ ਕੇ ਹਟੇ ਆ ਵਿੱਚ। ਲੋਕਾਂ ਦੇ ਦੱਸਣ ਮੁਤਾਬਕ ਵੀ ਦੋ ਧਮਾਕੇ ਵੀ ਹੋਏ ਆ ਅੰਦਰ।
ਸਿਲੰਡਰ ਫਟੇ ਨੇ?
ਹਾਂ, ਸਿਲੰਡਰ ਫਟੇ ਆ, ਇੱਕ ਦੋ ਧਮਾਕੇ ਹੋਏ ਆ ਵੀ ਛੋਟੇ ਸਿਲੰਡਰ ਜਿਹੜੇ ਹੁੰਦੇ ਆਪਣੇ ਉਹ ਆ।
ਹਾਂ ਹਾਂ।
ਇਹ ਇੱਕ ਦੁਕਾਨ ਸੀ ਕੋਈ ਹੋਰ ਹੋਰ ਵੀ ਦੁਕਾਨ?
ਨਹੀਂ, ਦੁਕਾਨ ਇੱਕ ਹੀ ਸੀ।
ਅੱਛਾ, ਕਿੰਨੀ ਫਾਇਰ ਬ੍ਰਿਗੇਡ ਦੀ ਗੱਡੀਆਂ ਆ ਗਈਆਂ ਆਪਣੇ ਇੱਥੇ?
ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਜੀ ਮੌਕੇ ਤੇ।
ਅਹ, ਚੱਲ ਰਿਹਾ ਆਪਾਂ ਆਪਰੇਸ਼ਨ?
ਹਾਂ, ਆਪਰੇਸ਼ਨ ਚੱਲੀ ਜਾਂਦਾ, ਕੰਟਰੋਲ ਇੱਕ ਵਾਰੀ।
ਆ ਕੰਟਰੋਲ ਹੈ।
ਕਿੰਨਾ ਕਿੰਨਾ ਕੁ ਨੁਕਸਾਨ ਹੈਗਾ ਜੀ?
ਨੁਕਸਾਨ ਦਾ ਆਪਾਂ ਕੁਝ ਕਹਿ ਨਹੀਂ ਸਕਦੇ ਬਈ ਵੀ ਕਿੰਨਾ ਕੁ।
ਜਾਨੀ ਨੁਕਸਾਨ ਤੋਂ ਬਚਾ ਰਿਹਾ?
ਹਾਂ, ਜਾਨੀ ਨੁਕਸਾਨ ਤੋਂ ਬਚਾ।
ਅੱਛਾ, ਵੀ ਬਾਕੀ ਦੁਕਾਨ ਦਾ ਸਾਰਾ ਨੁਕਸਾਨ ਹੋ ਗਿਆ?
ਹਾਂ, ਦੁਕਾਨ ਦਾ ਨੁਕਸਾਨ ਹੋ ਗਿਆ, ਪ- ਜਾਨੀ ਨੁਕਸਾਨ ਹੋਣੋਂ ਬ- ਬਚ ਗਿਆ।
ਕਿਉਂਕਿ ਆਸੇ-ਪਾਸੇ ਭੀੜ ਭੜਾਲਾ ਇਲਾਕਾ ਹੈਗਾ, ਹੋਰ ਦੁਕਾਨਾਂ ਤੋਂ ਨਹੀਂ ਅੱਗ ਫੜੀ?
ਨਹੀਂ ਨਹੀਂ, ਉਹ ਤਾਂ ਕੰਟਰੋਲ ਆ, ਤਾਂ ਬਚਤ ਰਹੇਗੀ ਬਹੁਤ ਜ਼ਿਆਦਾ।
ਬੱਚੇ ਰਹਿ ਗਈ।
ਹਾਂ।